ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਜੀ।
ਤੁਹਾਡਾ ਬਹੁਤ ਬਹੁਤ welcome.
ਚਲੋ ਮੁਬਾਰਕ ਕਰਦੇ ਜੀ।
ਹਾਂਜੀ
ਹਾਂਜੀ, ਪਾ ਪੁਰਾਣਾ ਹੀ ਆ, ਸਦੀਆਂ ਚੱਲੀ ਆ ਰਿਹਾ।
ਬਾਬਾ ਟਾਈਮ ਹੋ ਗਿਆ ਕਰਦੇ ਨੂੰ। ਅੱਛਾ, ਬਹੁਤ ਪੁਰਾਣਾ
ਪਹਿਲਾਂ ਦਾਦੇ ਕਰਦੇ, ਫਿਰ ਫਾਦਰ ਸਾਹਿਬ, ਹੁਣ ਆਪਾਂ ਪੀੜ੍ਹੀ ਤੋਂ ਪੀੜ੍ਹੀ ਦਰ ਪੀੜ੍ਹੀ ਦਰ ਚੱਲਿਆ ਆਉਂਦਾ ਕੰਮ।
ਪੀੜ੍ਹੀ ਪੀੜ੍ਹੀ ਤੋਂ ਮ- ਚੱਲਿਆ ਆਂਦਾ। ਚਲੋ ਚਲੋ ਵਧੀਆ ਜੀ ਵਧੀਆ।
ਹਾਂਜੀ,
ਗਾਈਆਂ ਕਿ ਮੱਝਾਂ ਨਾਲ ਵਾਲੇ?
ਗਾਈਆਂ ਹੀ ਮੱਝ ਵੀ ਲਿਆਈ ਦੀ ਵਿੱਚ ਵਰਗ।
ਗਾਈਆਂ ਹੀ ਕਰਦੇ। ਠੀਕ ਆ ਠੀਕ ਆ।
ਹਾਂਜੀ,
ਐਸ ਨੂੰ ਗਾਈਆਂ ਲੈ ਕੇ ਆਂਦੇ।
ਹਾਂਜੀ ਹਾਂਜੀ
ਇਹ ਗਾਈਆਂ ਚਾਰ।
ਚਲੋ ਆ ਬਾਈ ਜੀ ਬਹੁਤ ਟਾਈਮ ਪਹਿਲਾਂ ਵੀ ਮੁਲਾਕਾਤ ਤੇ
ਹਾਂਜੀ, ਇਹ ਬਾਈ
ਤੁਸੀਂ ਮੌਕਾ ਨਹੀਂ ਦਿੰਦੇ ਕਿਤੇ ਬੜਾ, ਕਿਤੇ ਜਿੱਥੇ ਜਾਈ ਉੱਥੇ ਮਿਲ ਪੈਂਦੇ, ਪਰ ਤੁਸੀਂ ਸਾਡੇ ਕੋਲ ਆਉਂਦੇ ਨਹੀਂ ਤੇ ਉਸ ਦਿਨ ਹੀ ਉਡੀਕਦੇ ਰਹੇ।
ਕਿੱਥੇ। ਚਲੋ ਕੋਈ ਟਾਈਮ ਟਾਈਮ ਦੀ ਗੱਲ ਹੈ ਨਾ ਜੀ।
ਹਾਂਜੀ ਹਾਂਜੀ
ਹਾਂਜੀ, ਟਾਈਮ ਤੇ ਚਲੋ ਕੋਈ ਨਹੀਂ।
ਹਾਂਜੀ ਹਾਂਜੀ। ਚਲੋ ਤੇ ਅੱਜ ਫਿਰ ਵੀਰ ਜੀ ਬੈਠਾ ਕਿੰਨੀ ਆ?
ਆਪਾਂ ਚਾਰ ਜੇ, ਦੋ ਸੂਈਆਂ ਤੇ ਦੋ ਗੱਭਣਾਂ।
ਚਲੋ ਐਡਰੈਸ ਬੋਲੋ ਆਪਣਾ ਫਿਰ।
ਬੋਲੋ। ਪਿੰਡ ਗਾਲਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ,
ਇਹ ਕਿਹੜੇ ਰੋਡ ਤੇ ਰਹਿ ਗਿਆ ਪਿੰਡ ਜੀ ਆਪਣਾ?
ਇਹ ਚਮਿਆਰੀ ਦੇ ਲਾਗੇ ਤੇ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ।
ਫਤਿਹ ਅਜਨਾਲਾ ਰੋਡ ਤੇ ਮਤਲਬ ਕਹਿਣ ਦਾ ਮਕਸਦ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਨਾਮ ਤੁਹਾਡਾ, ਫੋਨ ਨੰਬਰ ਜੀ
ਨਾਮ ਜਗਪ੍ਰੀਤ ਸਿੰਘ, ਫੋਨ ਨੰਬਰ ਚੁਰਾਸੀ ਦੋ ਉਨਾਸੀ ਸਤਾਨਵੇਂ ਨੌ ਸਤੱਤਰ, ਚੁਰਾਸੀ ਦੋ ਉਨਾਸੀ ਸਤਾਨਵੇਂ ਨੌ ਸਤੱਤਰ।
ਇੱਕ ਵਾਰੀ ਫਿਰ ਬੋਲੋ। ਚਲੋ ਦੱਸੋ ਇਹਦੇ ਬਾਰੇ ਦੱਸੋ।
ਹਾਂਜੀ
ਇਹ ਗੱਭਣ ਹੈ ਜੀ?
ਹਾਂਜੀ, ਗੱਭਣ ਜੇ,
ਹਾਂਜੀ, ਗੱਭਣ ਜੇ,
ਠੀਕ ਆ।
ਦੂਜਾ ਸੂਆ ਜੇ, ਛੇ ਦੰਦ ਮੂੰਹ।
ਹਾਂਜੀ। ਛੇ ਦੰਦ, ਦੂਜਾ ਸੂਆ।
ਹਾਂਜੀ,
ਠੀਕ ਆ,
ਬਹੁਤ ਚੰਗੀ ਵੱਛੀ ਹੈ।
ਜਰਸੀ ਜੇ, ਠੰਡੀ ਠਾਰ ਪੂਰੀ ਫੁੱਲ।
ਬਸ ਠੀਕ ਆ। ਤੇ ਕਿੰਨੇ ਟਾਈਮ ਲੈ ਜਾਊ ਭਾਜੀ?
ਹਾਂ,
ਹਫਤਾ ਲੈ ਜਾਓ ਪੂਰਾ।
ਇੱਕ ਹਫ਼ਤਾ ਲੈ ਜਾਓ।
ਹਾਂਜੀ
ਚੰਗਾ ਦੁੱਧ ਕਰੂਗੀ ਜੀ?
ਪੂਰੀ ਚੰਗੀ ਵੱਛੀ ਵੀਰ ਜੀ, ਬੜੀ
ਹਾਂਜੀ, ਬਰੀਡ ਵਾਲੀ ਹੈ।
ਹਾਂ, ਨਹੀਂ ਨਹੀਂ ਠੀਕ ਆ।
ਬਣੂਗੀ ਵੀਰ ਜੀ,
ਹਾਂਜੀ
ਤੋਰੋ ਤੋਰੋ ਫਿਰ ਤੋਰੋ।
ਚੰਗੀਆਂ ਵੱਛੀਆਂ ਵੀ।
ਲਓ ਜੀ ਵੇਖੋ ਵੀਰੇ ਜੀ, ਜਰਸੀ 'ਚ ਬੈੜ ਆ। ਤੋਰੋ ਲੰਮੇ ਇੱਧਰ ਤੋਰੋ। ਹਾਂ, ਥਾਂ ਤੋਂ ਓਕੇ ਬਾਈ ਹੈ ਨਾ?
ਹਾਂ
ਹਾਂਜੀ, ਸਾਫ ਸਾਫ ਵੱਛੀਆਂ ਵੀਰ।
ਬਸ ਠੀਕ ਆ। ਆ ਵੇਖੋ ਜੀ, ਆ ਜਾਓ ਘੁਮਾ ਲਓ ਐਂ। ਲੈ ਜੀ, ਬਸ ਠੀਕ ਹੈ। ਚੰਗੀ ਚੰਗੀ ਬੈੜ ਲੈ ਕੇ ਨੇ ਬਾਈ ਜੀ ਫਿਰ।
ਹਾਂਜੀ, ਚੰਗੀ ਚੰਗੀ।
ਜਰਸੀ ਜਰਸੀ ਵੀ ਲੈਣ ਵਾਦੀ ਹੋਣਾ।
ਹਾਂਜੀ, ਜਰਸੀ।
ਚਲੋ ਹਾਂਜੀ, ਪਹਿਲੀ ਵੀਡੀਓ ਤੇ ਰੇਟ ਵੀ ਜਾਇਜ਼।
ਹਾਂਜੀ, ਕੋਈ ਨਹੀਂ, ਪਾਣ ਦਾ ਫੁੱਲ ਕਰਾਂਗੇ ਖੁੱਲਾ।
ਹਾਂਜੀ ਹਾਂ ਬਿਲਕੁਲ ਜੀ, ਬੋਲੋ।
ਹਾਂਜੀ, ਮੁੱਲ ਸੱਠ ਜੇ, ਚਾਰ ਛੱਡ ਦਾਂਗੇ।
ਹਾਂਜੀ, ਛਪੰਜਾ
ਹਾਂਜੀ,
ਪਚਵੰਜਾ ਪੂਰਾ ਕਰ ਦਈਏ, ਪੂਰਾ ਪਚਵੰਜਾ,
ਕਰ ਦੋ ਹੈ। ਚਲੋ ਨਹੀਂ
ਤੁਸੀਂ ਹੋਰ ਕਰਾਉਣਾ ਕਰਾ ਲਓ, ਕੋਈ ਨਹੀਂ,
ਕੋਈ ਗੱਲ ਨਹੀਂ।
ਛੱਡ ਦਿਓ, ਪਰ ਆਪੇ ਹੀ ਛੱਡ ਦਿਓ ਬਸ।
ਪਹਿਲੀ ਵੀਡੀਓ ਆ।
ਹਜ਼ਾਰ ਹੋਰ ਛੱਡ ਦਾਂਗੇ ਵੀਰ,
ਨਹੀਂ, ਤੁਸੀਂ ਕਰਾ ਲਓ, ਕੋਈ
ਜਾਨ ਹੈ ਪੂਰੇ ਜਾਨ ਦੇ ਮੇਰਾ ਕਰਨਾ।
ਛੱਡ ਦਾਂਗੇ ਹਜ਼ਾਰ ਹੋਰ,
ਨਹੀਂ ਧੱਕਾ ਹੀ ਨਾ ਜੇ ਤੇ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਧੱਕਾ ਹੋਣਾ ਜੀ ਪਤਾ। ਤਰਵੰਜਾ ਦੇ ਦਾਂਗੇ।
ਚਲੋ ਜਾਨ ਦੇ ਦੇ
ਹਾਂ ਨਾ, ਚੰਗੀ ਵੱਛੀ, ਬੜੀ ਚੰਗੀ ਆ।
ਹਾਂਜੀ, ਹਾਂ ਨਾ ਠੀਕ।
ਬਸ ਠੀਕ ਹੈ। ਚਲੋ ਇਹ ਗੱਭਣਾ ਜਰਸੀ ਆ ਗਿਆ ਨਾ।
ਇਹ ਵੀ ਗੱਭਣ ਜੇ, ਜਰਸੀ।
ਹਾਂਜੀ, ਪਿਓਰ ਜਾ।
ਇਹ ਮੂੰਹ ਚਾਰ ਦੰਦ ਜੇ ਵੀਰ ਜੀ, ਚਾਰ ਦੰਦ।
ਹੈ ਨੀ ਚਾਰ ਦੰਦ।
ਹਾਂਜੀ
ਲਓ ਜੀ ਚਾਰ ਦੰਦ ਆ ਜੀ। ਹੁਣੇ ਪਹਿਲਾਂ ਲਾ ਲਓ, ਦੂਜਾ ਲਾ ਲਓ, ਤੁਹਾਡੇ ਸਾਹਮਣੇ ਕਿ ਨਹੀਂ ਜੀ?
ਹਾਂਜੀ,
ਹਾਂਜੀ ਹਾਂਜੀ, ਬੜੀ ਚੰਗੀ ਵੱਛੀ ਵੀਰ ਜੀ,
ਹਾਂ ਸੋਹਣੀ ਵੈੜ ਆ।
ਬਰੀਡ ਵਾਲੀ ਜੇ।
ਮੱਧਰਾਂ ਹੋਣੀਆਂ ਵੱਛੀ ਪੂਰੀ।
ਕਿੰਨੇ ਟਾਈਮ ਲਊ ਬਾਈ ਜੀ ਇਹ?
ਹਫਤਾ ਹਫਤਾ ਹੀ ਖੜਨਾ ਮਹਾਂ।
ਇਹ ਦਸ ਦਿਨ ਲੈ ਜੂ, ਹਫਤਾ ਦਸ ਦਿਨ। ਇਹ ਤੇ ਲੱਟਣਾ ਬੜੀਆਂ ਨੇ।
ਇੱਕ ਹਫ਼ਤਾ ਲਓ। ਠੀਕ ਆ।
ਹਾਂਜੀ,
ਤੇ ਇਹ ਵੀ ਇਹ ਵੀ ਖੋਲੋ ਖੋਲੋ ਜੀ। ਲਓ ਜੀ ਇਹ ਵੀ ਚੈੱਕ ਕਰੋ, ਵੇਖੋ ਕਰੋ ਜੀ। ਹਾਂ ਸੋਹਣੀ ਵੈੜ ਆ ਜਰਸੀ, ਦੇਖੋ। ਆ ਜਾਓ ਘੁਮਾ ਲਿਓ। ਬਸ ਠੀਕ, ਲਿਆਓ। ਠੀਕ ਹੈ ਜੀ। ਹਾਂਜੀ
ਮੁੱਲ ਵੀ ਜੀ ਇਹਦਾ ਸੱਤਰ ਜੇ, ਤਿੰਨ ਛੋੜ ਸਤਾਹਠ ਹਜ਼ਾਰ ਦੇ ਦਾਂਗੇ।
ਹੋਰ ਜਾਣ ਦੋ, ਇੱਕੋ ਹੀ ਗੱਲ।
ਪੈਂਹਠ ਦੀ ਕਰਦੀ ਪੂਰੀ,
ਚਲੋ ਠੀਕ ਆ,
ਪੂਰੇ ਪੈਂਹਠ ਦੀ ਕਰ ਦਾਂਗੇ, ਹੁਣ ਛੋੜ ਵੀ ਨਹੀਂ ਜੀ ਵਿੱਚੋਂ।
ਪੈਂਹਠ ਦੀ ਕਰਦਾ ਜਾਣ ਦਾ।
ਛੋੜ ਹੀ ਹੋਣੀ ਆ।
ਹਾਂਜੀ, ਪੂਰੇ ਪੈਂਹਠ ਦਾ।
ਤੁਹਾਡਾ ਮਾਣ ਹੀ ਕਰਨ ਦੇ, ਪਹਿਲੀ ਵੀਡੀਓ ਬਣਾਉਣੀ, ਚੱਲ ਜਾਂਦੀਆਂ ਰਹਿਣਗੀਆਂ।
ਪਹਿਲੀ ਵੀਡੀਓ ਤੁਹਾਡਾ ਮਾਨਤਾਨ ਪੂਰਾ ਕਰਨ ਦੇ ਖੁੱਲਾ।
ਚਲੋ ਚਲੋ ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਚੰਗੀਆਂ ਵਹਿੜਾਂ ਸਾਫ
ਇਹ ਸੂਈਆਂ ਵੱਛਾ ਆ ਗਿਆ ਮਗਰ ਹਨਾ।
ਇਹ ਦੋਵੇਂ ਸੂਈਆਂ ਨੇ, ਦੋਵੇਂ ਮਗਰ ਵੱਛੇ ਜੇ।
ਦੁੱਧ ਕਿੰਨਾ ਬਾਈ ਜੀ?
ਇਹਦੇ ਨੇ ਸੋਲਾਂ ਕਿਲੋ ਦੁੱਧ ਹੋਊ, ਚੌਦਾਂ ਕਿਲੋ ਦੀ ਗਰੰਟੀ ਦਵਾਂਗੇ।
ਸੋਲਾਂ ਕਿਲੋ ਪੱਕਾ, ਚੌਦਾਂ ਕਿਲੋ ਗਰੰਟੀ ਹੈ ਜੀ।
ਹਾਂਜੀ,
ਵੇਖੋ ਥਣ ਕਰਾ ਦੇ।
ਕੰਡਾ ਲਾ ਕੇ ਮੈਂ ਨਾ ਜਿੱਦਾਂ ਮਰਜ਼ੀ ਚੋਣ, ਸਾਫ ਹੈ
ਹਫਤਾ ਹੋ ਗਿਆ ਸੂਈ ਨੂੰ,
ਹਾਂ ਲੋ,
ਮੱਛੀ।
ਚਵਾ ਬੜਾ ਲੱਗਾ, ਮੋਟਰ ਹੀ ਜੇ।
ਮੋਟਰ ਹੀ ਲੱਗੀ ਜੀ। ਕਿਹੜੀ ਲੱਗੀ ਹੈ ਜੀ? ਦੱਸ ਦਿਓ ਬਾਈ ਜੀ ਨਾਲ ਦਸ ਦੀ ਮੋਟਰ ਲੱਗੀ ਆ।
ਦਸ ਦੀ ਦਸ ਦੀ ਲੱਗੀ ਜੇ।
ਲਓ ਜੀ ਵੇਖੋ ਕਰਾ ਦੀ ਤੇ ਥਾਮ ਪੂਰਾ ਵਧੀਆ ਐ ਥੰਮ ਕਿ ਦੇਖੋ।
ਵੇਖੋ ਵੀਰ ਜੀ,
ਹਾਂ ਥੰਮ ਥੰਮ ਤੋਂ ਹੈ ਬਿਲਕੁਲ।
ਵੇਖੋ ਥਣ ਵਿੱਚ ਜਾਂ ਗਲਾ ਮੂੰਹ ਤੇ ਖਿੱਚਣ ਦੇ
ਲੈ ਚਲੋ। ਹਾਂਜੀ
ਕਰ ਦਿਓ।
ਬੋਲੋ ਭਾਜੀ।
ਮੁੱਲ ਇਹਦਾ ਸੱਠ, ਪਚਵੰਜਾ ਦੇ ਦਾਂਗੇ।
ਹੂੰ ਪਚਵੰਜਾ।
ਦੋ ਹਜ਼ਾਰ ਹੋਰ ਛੱਡ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਕੋਈ ਗੱਲ ਨਹੀਂ, ਜਾਣ ਦਈਏ।
ਆ ਜਾਓ ਅੱਗੇ ਆਓ ਤੁਸੀਂ। ਦੋ ਹਜ਼ਾਰ ਹੀ ਮੈਂ ਪੂਰੇ ਜਾਣ ਦੋ ਯਾਰ, ਪੰਜਾਹ
ਤੁਸੀਂ ਦੱਸ,
ਪੰਜਾਹ ਦੀ ਜਾਣ ਦੋ, ਕੋਈ ਨਹੀਂ
ਜਾਣ ਦੋ
ਹੁਣ ਛੋੜ ਹੀ ਨਹੀਂ
ਛੱਡਦਾ,
ਬਸ ਛੋੜ
ਜੇ ਵਿੱਚੋਂ।
ਚੋਰੀ ਹੋਣੀ ਚਲ ਕੋਈ ਗੱਲ ਨਹੀਂ।
ਹੀ ਕਰਦੇ, ਸੌ ਕਰ ਦੋ ਸੌ ਕਰ ਦੇ।
ਵੱਛੀ ਬੜੀ ਚੰਗੀ ਜੇ।
ਹਾਂਜੀ,
ਚਲੋ ਤੋਂ ਕੋਈ ਪਹਿਲੀ ਵੀਡੀਓ ਨਜ਼ਾਰੇ ਲਓ, ਗਾਣੇ ਨਜ਼ਾਰੇ ਲਵੇ।
ਕੋਈ ਨਹੀਂ ਕੋਈ ਨਹੀਂ, ਵੱਛੀ ਪਹਿਲੀ ਜਾਣ ਦੇ, ਕੋਈ ਨਹੀਂ।
ਇਹ ਭਾਈ ਜੀ ਸੂਈ ਹੈ ਨਾ?
ਇਹਨੂੰ ਵੀ ਜੀ ਗਾਂ ਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਹੋਣਗੇ, ਮਗਰ ਮਗਰ ਵੱਛਾ ਜੇ।
ਹਾਂਜੀ ਹਾਂਜੀ ਮਗਰ ਬੱਚਾ ਆ ਗਿਆ। ਵੇਖੋ
ਹਾਂਜੀ, ਦੁੱਧ ਆਇਆ ਵਾ ਕਿਹਦੇ ਕੋਲ ਜਿਹੜਾ ਮੌਕੇ ਦਾ ਤਿਆਰ ਬਾਈ ਕਿਲੋ ਹੋਊਗਾ ਪੱਕਾ, ਵੀਹ ਕਿਲੋ ਦੀ ਗਰੰਟੀ ਦਵਾਂਗੇ।
ਬਾਈ ਕਿਲੋ ਪੱਕਾ ਹੀ, ਵੀਹ ਕਿਲੋ ਗਰੰਟੀ।
ਜਿਹੜਾ ਮਰਜ਼ੀ ਲੈ, ਵੀਹ ਕਿਲੋ ਵੜਨਾ, ਜਿਹੜਾ ਮਰਜ਼ੀ ਲੈ ਜੀ।
ਆਨਲਾਈਨ ਕੋਈ ਵੀਰ ਮੰਗਾ ਦੂ।
ਦੇਖੋ
ਲਓ ਜੀ ਵੇਖੋ ਜੀ, ਵੀਹ ਕਿਲੋ ਦੁੱਧ ਪੱਕਾ ਤੇ ਵੈੜ ਵੀ ਸੋਹਣੀ ਆ, ਰਿਕਾਰਡ ਵਾਲੀ ਦੁੱਧ ਵਾਲੀ ਵੈੜ ਚੰਗੀ ਆ। ਦੇਖੋ
ਬੱਚੇ ਗੜੀ ਵੱਜ ਗਏ, ਬੱਚੇ ਗੜੀ, ਉਹ ਬੱਚਾ ਵੱਜ ਗਿਆ ਗੜੀ, ਉਸੇ ਲੱਗ ਜਾਂਦੇ ਬੱਚਾ,
ਹਾਂ ਆਈਓ ਥੋੜਾ ਵਗਦੀ ਹੈ ਨਾ। ਬਿਲਕੁਲ ਬਿਲਕੁਲ। ਆਪਾਂ ਤੁਹਾਨੂੰ ਪਤਾ ਫਿਰ ਬੱਚੇ ਦਾ ਨਾਂ ਲੱਗੇ ਨਹੀਂ ਜਾਈਆਂ ਨਹੀਂ।
ਬੱਚਿਆਂ ਦਾ ਬੋਲੋ ਬਈ। ਹੈਲੋ,
ਠੀਕ ਆ।
ਉਹ ਅਸੀਂ ਗਏ ਨਹੀਂ ਮੁੜ ਕੇ ਫਤਿਹਗੜ੍ਹ, ਸਿੱਧਾ ਉੱਧਰ ਚੱਲ ਗਏ, ਬੱਚੀ ਦੀ ਦੱਸ ਪੈ ਗਈ।
ਹਾਂਜੀ ਹਾਂਜੀ ਬਾਈ ਜੀ, ਲਾਸਟ ਪੀਸ ਹੀ ਆ, ਦੱਸੋ।
ਲਾਸਟ ਪੀਸ। ਮੁੱਲ ਇਹਦਾ ਸਤਾਹਠ, ਪੈਂਹਠ ਦੀ ਦੇ ਦਾਂਗੇ।
ਹਾਂਜੀ
ਪੈਂਹਠ ਦੀ ਦੇ ਦਾਂਗੇ, ਹਜ਼ਾਰ ਹੋਰ ਛੱਡ ਦਾਂਗੇ, ਦੋ ਹਜ਼ਾਰ ਛੱਡ ਦਾਂਗੇ।
ਨਹੀਂ ਨਹੀਂ ਹੋਰ ਜਾਣ ਦੋ,
ਚਲੋ ਚਲੋ ਆਪ ਦੱਸ ਦਿਓ,
ਤੁਸੀਂ ਦੱਸ ਦਿਓ, ਤੁਸੀਂ ਦੱਸ।
ਸੱਠ ਦੀ ਜਾਨ
ਦੇ ਦਾਂਗੇ।
ਚਲੋ ਛੋਟ ਹੋਣੀ ਹੈ ਹੁਣ ਸਾਡਾ ਸੌ
ਛੋੜ ਹੀ ਹੋਣੀ ਬਸ।
ਪਰ ਵੈੜ ਬੜੀ ਚੰਗੀ ਜੇ,
ਨਹੀਂ ਠੀਕ ਆ,
ਦੋ ਸੌ ਰੁਪਈਆ ਕਰ ਦਾਂਗੇ ਛੋਟ।
ਜਿਹੜਾ ਵੀ ਲੈ ਜਾਊਗਾ ਨਾ ਯਾਦ ਕਰੂਗਾ ਜਿੰਨਾ ਦੁੱਧ।
ਚਲੋ ਬਸ ਯਾਰ ਯਾਰ ਵਾਕਈ ਯਾਦ ਹੀ ਕਰੂੰਗਾ ਤੁਹਾਨੂੰ।
ਹਾਂਜੀ
ਬੱਚਾ ਲੱਗ ਗਿਆ, ਬੱਚੇ ਨੂੰ ਪਕੜਿਆ ਵੀ।
ਲੋ ਜੀ ਲਓ ਜੀ ਦੇਖੋ ਚਾਰ ਵੈੜਾਂ ਵੀਰਾਂ ਕੋਲ, ਪਰ ਚੈੱਕ ਕਰਕੇ ਚੁਆਈ ਕਰਕੇ ਪਾਸ ਕਰਕੇ ਹਨਾ ਬਾਈ ਜੀ, ਆਹ
ਹਾਂਜੀ
ਹਾਂਜੀ ਹਾਂਜੀ,
ਪੂਰੀ ਤਸੱਲੀ ਨਾਲ।
ਹਾਂਜੀ,
ਆਪਣੇ ਰਹਿਣ ਦਾ ਸਹਿਣ ਦਾ ਪੂਰਾ ਪ੍ਰਬੰਧ, ਜਿੱਦਾਂ ਮਰਜ਼ੀ
ਬਸ ਠੀਕ ਆ,
ਦੋ ਦਿਨ ਆਵੇ ਕੋਈ,
ਆਵੇ ਰਵੇ ਨਜ਼ਾਰੇ ਨਾਲ।
ਚਲੋ
ਤਿੰਨ ਦਿਨ ਆ ਕੇ ਕੋਈ ਚਵਾਈ ਕਰੇ, ਕੋਈ ਗੱਲ ਨਹੀਂ, ਰਹਿਣ ਦਾ ਪੂਰਾ ਪ੍ਰਬੰਧ ਹੋਵੇ ਇੱਥੇ।
ਠੀਕ ਆ। ਨੰਬਰ ਰੱਖੋ ਖਿੱਚ ਕੇ ਕੰਮ ਕਰੋ।
ਹਾਂਜੀ, ਪਹਿਲੀ ਵੀਡੀਓ ਐ, ਜਿਹੜਾ ਕੰਮ ਜਾਏ
ਹਾਂਜੀ, ਵਧੀਆ ਸਾਫ ਵੈੜਾਂ ਚੰਗੀਆਂ ਲਈਦੀਆਂ ਵੀਰ ਜੀ।
ਨਹੀਂ ਨਹੀਂ ਵਧੀਆ,
ਫੇਰ ਮਾਲ ਲਿਆਉਣ ਵਾਲੇ ਬਣੀਏ।
ਹਾਂਜੀ, ਬੋਲੋ।
ਚਲੋ ਬੋਲੋ ਨੰਬਰ।
ਚੁਰਾਸੀ ਦੋ ਉਨਾਸੀ ਸਤਾਨਵੇਂ ਨੌ ਸਤੱਤਰ।
ਹਾਂਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਨੰਬਰ ਬੋਲ ਦਿਓ
ਅਠਾਨਵੇਂ ਪੰਜ ਸਤਵੰਜਾ ਇਕਤਾਲੀ ਦੋ ਸਤੱਤਰ, ਅਠਾਨਵੇਂ ਪੰਜ ਸਤਵੰਜਾ ਇਕਤਾਲੀ ਦੋ ਸਤੱਤਰ।
ਇੱਕ ਵਾਰੀ ਫਿਰ ਬੋਲੋ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।